ਓ ਯਾਰ ਛੱਡ ਪਰੇ ਯਾਰ ਤੂੰ ਵੀ। ਉਹ ਰਹਿਣ ਦੇ, ਤੂੰ ਚੱਲ ਦੇ ਉਹ ਹਾਂ ਨਾ ਸਭ ਬਾਬਾ, ਤੂੰ ਬਾਬਾ ਪੱਤਰਕਾਰ ਆ, ਮੈਨੂੰ ਪਤਾ।
ਮੈਂ ਕਿਹਾ ਗਿਆ ਬੱਚੇ
ਉਹ ਹਾਂ, ਆਈ ਮਾਰੀ ਜਾਂਦੇ ਆ। ਆ ਦੁਨੀਆ ਆਉਂਦੀ ਆ।
ਅਸੀਂ ਆਪਣੇ ਬੱਚੇ ਕਿੱਥੇ ਪਾਲੀਏ?
ਅੱਜ ਦੇ ਵੀਹ ਸਾਲ ਹੋ ਗਏ।
ਅਸੀਂ ਤੁਹਾਨੂੰ ਇਹ ਗੱਲ ਕਹਿ ਰਹੇ ਆ ਵੀ ਤੁਸੀਂ ਇਹਨੂੰ ਕਵਰ ਕਰੋ। ਤੁਸੀਂ ਕੀ ਕੀ ਕਹਿਣਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ ਵੀ ਵੀ ਇੱਕ ਐਸੇ ਤਰ੍ਹਾਂ ਕਰਨ?
ਉਹ ਤਾਂ ਚਲੋ ਵਧੀਆ ਗੱਲ ਹੈ, ਬਿਲਕੁਲ ਕਾਬਲ ਹੋ ਜਾਣੀ ਚਾਹੀਦੀ ਹੈ, ਕੋਈ ਚੱਕਰ ਨਹੀਂ। ਅਸੀਂ ਤਾਂ
ਅਸੀਂ ਇਹ ਮਾਰਕੀਟ ਬਣਾ ਗਿਆ
ਅਸੀਂ
ਅਸੀਂ ਤਾਂ ਕਹਿੰਦੇ ਹੀ ਨਹੀਂ,
ਮੇਰਾ
ਉੱਧਰ ਵੀ ਜਾ ਕੇ ਆਏ ਆ।
ਇਹ ਤਾਂ ਕੱਚੀ ਹੈ।
ਐਮਐਲਏ ਆ, ਇਹ ਭਾਈ ਆ ਮੇਰਾ। ਤੂੰ ਤੂੰ ਇਹਨੇ ਮਾਰਕੀਟ ਬਣਾ।
ਮੈਂ ਤਾਂ ਇਹ ਗੱਲ ਕਹਿੰਦਾ ਵੀ ਠੀਕ ਹੈ, ਤੁਸੀਂ ਕਬਰ ਕਬਰ ਤਾਂ ਮੰਨਦੇ ਆ
ਓ ਯਾਰ
ਤਾਂ ਇਹਦਾ ਨਾਂ ਤੁਹਾਡਾ ਕੀ ਹੈ ਜੀ?
ਗੱਲ।
ਨਾ ਦਾ
ਮੇਰਾ ਨਾਮ ਪਵੇਲ ਹੰਡਾ ਹੈ।
ਕੁਵੇਲ ਹਾਂਡਾ।
ਪਵੇਲ ਹਾਂਡਾ
ਹਾਂ,
ਅੱਛਾ, ਅਸੀਂ ਉੱਧਰ ਵੀ ਜਾ ਕੇ ਆਏ ਬੰਦਾ ਸਿੰਘ ਬਹਾਦਰ ਬੱਸ ਸਟੈਂਡ ਦੀ ਬੈਕ ਸਾਈਡ ਤੇ, ਤੇ
ਐਮਐਲਏ ਦਾ ਖਾਸ ਬੰਦਾ। ਇਹ ਦੁਕਾਨਾਂ ਠੀਕ ਲੱਗੀਆਂ।
ਉਧਰ ਤਾਂ ਵੈਸੇ ਹੀ ਬੈਨ ਹੈ, ਉਧਰ ਦੀ ਤਾਂ ਵੈਸੇ ਹੀ ਬੈਨ ਹੈ।
ਤੇ ਉੱਥੇ ਬੈਣ ਵੈਰੀ ਗੁੱਡ। ਤੇ ਫਿਰ ਅਸੀਂ ਇਹਨਾਂ ਨੂੰ ਇਹ ਕਹਿੰਦੇ ਆ, ਤੁਸੀਂ ਇੱਕ ਵਾਰੀ ਸਟੈਂਡ ਲਾਓ, ਸਟੈਂਡ ਲਾਓ, ਸਟੈਂਡ ਲਾਓ ਇੱਕ ਵਾਰੀ।
ਠੀਕ ਹੈ, ਅਸੀਂ ਆਹ ਦੇਖੋ ਤੁਹਾਡੇ ਸਾਹਮਣੇ ਹੀ ਖੁੱਲੀ ਹੈ, ਤੁਹਾਡੇ ਸਾਹਮਣੇ
ਆ ਸਟੈਂਡ ਲਾਓ,
ਤੂੰ ਕਿਆ
ਖੁੱਲੀ ਹੈ।
ਸਟੈਂਡ ਲਾਓ,
ਆਪਣੀ ਜਗ੍ਹਾ ਬਿਆਨ ਦੇ ਦੇ ਸਾਰੇ।
ਬਿਆਨ ਦੱਸੋ, ਬਿਆਨ ਲੈ ਲਓ, ਬਿਆਨ ਤਾਂ ਲਾਨਾ।
ਸਟੈਂਡ ਲਾਓ, ਤੁਸੀਂ ਸਟੈਂਡ ਤੇ ਲਾ ਲਓ। ਆ ਜਾਓ, ਇੱਧਰ ਹੋ ਜਾਓ ਭਾਈ। ਆ ਦੇਖਿਓ ਇੱਧਰ, ਇਹ ਹਾਲਾਤ ਤੁਸੀਂ ਆਪਣੇ ਆਪ ਦੇਖ ਲਓ ਕੀ ਨੇ ਬਣੇ ਹੋਏ। ਹੁਣ ਅਸੀਂ ਖੂਨ ਖਾਨ ਤਾਂ ਵਿੱਚ ਲੈ ਨਹੀਂ ਸਕਦੇ, ਉਹ ਨੰਗਾ ਰੱਖਦੇ ਨੇ ਇੱਥੇ।
ਠੀਕ ਹੈ।
ਇਹ ਲੰਘਣਾ ਜਿ- ਜਿਸ ਨੇ ਵੀ ਇੱਥੋਂ ਦੀ ਲੰਘਣਾ।
ਨਹੀਂ, ਇਹ ਇਹ ਰਿਪੋਰਟ ਕਰੋ ਨਾ ਇਹਨਾਂ ਨੂੰ।
ਆ ਦੇਖੋ, ਰਿਪੋਰਟਾਂ ਕਰੀਆਂ ਹੋਈਆਂ, ਉਹ ਕਰੀਆਂ ਕਰੀਆਂ ਹੋਈਆਂ ਕਰੀਆਂ ਹੋਈਆਂ ਨੇ ਰਿਪੋਰਟਾਂ ਕਰੀਆਂ ਹੋਈਆਂ ਨੇ ਰਿਪੋਰਟਾਂ
ਮੈਂ ਕਹਿੰਦਾ ਕੀ ਫਾਇਦਾ, ਰਿਪੋਰਟ ਕਰੋ ਤੁਸੀਂ। ਰਿਪੋਰਟ ਕਿਉਂ ਨਹੀਂ ਕਰਦੇ
ਸਾਡਾ ਕੰਮ, ਅਸੀਂ ਰਿਪੋਰਟ ਥੋੜਾ ਕਰਨੀ ਹੈ, ਪੱਤਰਕਾਰ ਹੈ, ਅਸੀਂ ਜਾਗਰੂਕ ਕਰਨਾ।
ਕਰੀਆਂ। ਜਿਹੜਾ ਇਹਨਾਂ ਦਾ ਕੰਮ ਆ, ਹਾਂ,
ਰਿਪੋਰਟ ਤਾਂ
ਬਾਬਾ? ਠੀਕ ਹੈ, ਤੁਸੀਂ ਜਾਗਰੂਕ ਕਰੋ,
ਜਿਹੜਾ ਇਹਨਾਂ ਦਾ ਕੰਮ ਇਹਨਾਂ ਨੇ ਆਪਣਾ ਸ਼ੀਸ਼ੇ ਲਾ ਕੇ ਮੱਖੀ ਮੱਛਰ ਤੋਂ ਢੱਕ ਕੇ ਰੱਖਣਾ ਹੁੰਦਾ।
ਅਸੀਂ ਤਾਂ ਜਾਗਰੂਕ ਕਰਦੇ ਹਾਂ, ਸਾਡਾ ਕੰਮ ਹੈ ਜਾਗਰੂਕ ਕਰਨਾ, ਰਿਪੋਰਟ ਅਸੀਂ ਥੋੜਾ ਕਰਨੀ ਹੈ।
ਠੀਕ ਹੈ,
ਨਹੀਂ, ਸੰਬੰਧਿਤ ਮਹਿਕਮੇ ਨੇ ਕਾਰਵਾਈ ਕਰਨੀ ਹੈ, ਅਸੀਂ ਥੋੜਾ ਕਾਰਵਾਈ ਕਰਨੀ ਹੈ।
ਤਾਂ ਕਰਵਾਓ ਨਾ,
ਇਹ ਤੁਸੀਂ ਕਰਵਾਉਣੀ
ਨਹੀਂ, ਅਸੀਂ ਥੋੜਾ ਕਰਨੀ ਹੈ,
ਕਰਵਾਓ।
ਆ, ਤੁਸੀਂ ਕਰਵਾਉਣੀ ਆ।
ਕਰਦੇ ਇਸ ਦਾ ਕੰਮ
ਅਸੀਂ ਕੌਣ ਹੁੰਦੇ ਆ ਕਰਵਾਉਣ
ਲੈ,
ਅਸੀਂ ਤਾਂ
ਵਾਲੇ?
ਹੁਣ ਵੀ ਤਾਂ ਤੁਸੀਂ ਖੜੇ ਹੋ ਆ ਕੇ,
ਅਸੀਂ ਮੈਂ ਆ ਕੇ ਮੈਂ ਤਾਂ ਵੀਹ ਵਾਰੀ ਜਾਂਦੇ ਹਾਂ ਇੱਥੋਂ,
ਬਸ ਫਿਰ ਤੁਸੀਂ
ਨਹੀਂ
ਸਾਨੂੰ ਕੰਮ ਹੈ, ਆ ਗਏ।
ਹੁਣ ਵੀ ਤਾਂ ਤੁਸੀਂ ਕਰਵਾਓ ਵੀ ਭਾਈ ਇਹਨੂੰ ਸ਼ੈਲਟਰ ਕਰੋ, ਇਹਨੂੰ ਬੰਦ ਕਰੋ,
ਨਹੀਂ
ਉਹ ਤਾਂ ਅਸੀਂ ਉਹ ਤਾਂ ਤੁਸੀਂ ਵੀ ਕਹਿੰਦੇ, ਅਸੀਂ ਵੀ, ਜਿਹੜਾ ਮਰਜ਼ੀ ਕਹਿ ਲਓ, ਠੀਕ ਹੈ ਨਾ?
ਜਾਲੀ ਲਾਓ ਵੀ ਮੱਖੀ
ਉਹ ਤਾਂ ਜਿਹੜਾ ਮਰਜ਼ੀ ਕਹਿ ਲਓ।
ਕਿਸੇ ਨੂੰ ਗਲਤ ਸਪੋਰਟ ਕਰਨੀ ਉੱਥੇ ਗਲਤ।
ਕਾਹਦੀ ਸਪੋਰਟ ਕਰਤੀ ਗਲਤ?
ਤੁਸੀਂ ਤੁਸੀਂ ਇਹ ਕਹੋ ਭਾਈ ਇਹਨੂੰ ਸ਼ੈਲਟਰ ਬੰਦ ਕਰੋ, ਬੰਦ ਕਰੋ ਇਹਨੂੰ।
ਕਾਹਦੀ ਇਹਨਾਂ ਦੀ ਪਹਿਲਾਂ ਇਹ ਦੱਸੋ, ਕਾਹਦੀ ਗਲਤ ਸਪੋਰਟ ਕਰਤੀ? ਤੁਸੀਂ ਪੱਤਰਕਾਰ ਹੋ, ਮੈਂ ਕਦ ਕਿਹਾ ਵੀ ਬੰਦ ਕਰੋ ਜਾਂ ਖੁੱਲੋ?
ਤੁਸੀਂ ਕਹਿੰਦੇ ਹੋ ਵੀ ਬੰਦ, ਨਹੀਂ ਨਹੀਂ, ਮੈਂ ਮੈਂ ਤੁਹਾਨੂੰ ਇਹ ਕਹਿਣਾ ਹੈ ਵੀ ਇਹ ਬੰਦ ਕਰਵਾਓ, ਬੰਦ ਕਰਵਾਓਗੇ?
ਆਪਾਂ ਕੌਣ ਹੁੰਦੇ ਆ? ਅਸੀਂ ਕੌਣ ਹੁੰਦੇ ਆ ਨਾ ਬੰਦ ਕਰਾਉਣ ਵਾਲੇ ਜਾਂ ਖੋਲਣ ਵਾਲੇ?
ਨਹੀਂ ਅਸੀਂ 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 ਪ੍ਰਸ਼ਾਸਨ ਨੇ ਬੰਦ ਕਰਨੀ ਹੈ,
ਨਹੀਂ ਨਹੀਂ, ਸ਼ੈਲਟਰ ਕਰਵਾਓਗੇ, ਸ਼ੀਸ਼ਾ ਲਵਾਓਗੇ?
ਅਸੀਂ ਥੋੜ੍ਹਾ ਲਾਉਣਾ, ਇਹਨਾਂ ਨੇ ਲਾਉਣਾ ਆਪ।
ਫਿਰ ਉਹੀ ਤਾਂ ਉਹਨਾਂ ਨੂੰ ਕਹਿ ਤਾਂ ਸਕਦੇ ਹੋ।
ਕਹਿ ਸਕਦੇ ਆ, ਕਹਿ ਰਹੇ ਆ,
ਅਸੀਂ ਪ੍ਰਸ਼ਾਸਨ ਨੇ ਬੰਦ ਕਰਨਾ, ਅਸੀਂ ਨਹੀਂ ਬੰਦ ਕਰਨਾ ਜੀ, ਪ੍ਰਸ਼ਾਸਨ ਨੇ ਬੰਦ
ਬਸ ਫਿਰ ਹਾਂ,
ਕਹਿ ਰਹੇ ਆ।
ਕਰਨਾ।
ਚਲੋ ਜੀ,
ਫਤਿਹਗੜ੍ਹ ਸਾਹਿਬ ਦੇ ਪ੍ਰਸ਼ਾਸਨ ਨੇ ਬੰਦ ਕਰਨਾ, ਫਤਿਹਗੜ੍ਹ ਸਾਹਿਬ ਦੇ ਪ੍ਰਸ਼ਾਸਨ ਨੇ ਬੰਦ ਕਰਨਾ।
ਹਾਂ,
ਪ੍ਰਸ਼ਾਸਨ ਦਾ ਸਾਡੇ ਕੋਲ ਕੋਈ ਆਇਆ ਵੀ ਨਹੀਂ ਜੀ।
ਠੀਕ ਹੈ, ਠੀਕ ਹੈ, ਜਾਓ ਪ੍ਰਸ਼ਾਸਨ ਕੋਲ, ਪ੍ਰਸ਼ਾਸਨ ਕੋਲ ਜਾਓ ਨਾ।
ਹਾਂਜੀ, ਨਹੀਂ ਅਸੀਂ ਕੋਲ ਅਸੀਂ ਤਾਂ ਮੀਡੀਆ ਰਾਹੀਂ ਅਸੀਂ ਜਾਗਰੂਕ ਕਰਨਾ, ਪ੍ਰਸ਼ਾਸਨ ਕੋਲ ਅਸੀਂ ਨਹੀਂ ਜਾਣਾ।
ਅਸੀਂ ਥੋੜਾ ਚਲੋ ਕਰੋ, ਅਸੀਂ ਤਾਂ ਕਹਿੰਦੇ ਨਾ ਕਰੋ। ਅਸੀਂ ਗੱਲ ਕਹਿੰਦੇ ਤੁਹਾਨੂੰ ਨਾ ਕਰੋ, ਅਸੀਂ ਕਿਹੜਾ ਤੁਹਾਡੀ ਵਿਰੋਧਤਾ ਕਰਦੇ ਆ?
ਬਸ ਗੱਲ ਤਾਂ ਇਹ ਆ, ਕਿਸੇ ਨੂੰ ਕਰਕੇ ਨਹੀਂ ਖਾਣ ਦੇਣਾ ਤੁਸੀਂ ਨੇ।
ਨਹੀਂ, ਅਸੀਂ ਅਸੀਂ ਕਰਕੇ ਵਾਲੀ ਗੱਲ ਨਹੀਂ ਹੈਗੀ ਇਹ ਕਰਕੇ ਕੀ।
ਗੱਲ ਤਾਂ ਇਹ, ਤੁਸੀਂ ਕਿਸੇ ਨੂੰ ਰੋਟੀ ਨਹੀਂ ਜੀ ਖਾਣ ਦੇਣੀ ਕਰਕੇ।
ਇੱਕ ਮਿੰਟ ਹੈ, ਸ਼ਰੇਆਮ ਮੀਟ ਦੀਆਂ ਦੁਕਾਨਾਂ ਖੋਲਣੀਆਂ ਇਹ।
ਸ਼ਰੇਆਮ ਚਾਲੀ ਸਾਲ ਹੋ ਗਏ ਵਿਕਦੇ ਨੂੰ ਉੱਥੇ ਸ਼ਰੇਆਮ, ਜਦ ਤੱਕ ਤੁਸੀਂ ਆਏ ਨਹੀਂ।
ਹਾਂਜੀ, ਨਹੀਂ
ਤੁਸੀਂ ਸਾਡੇ ਕੋਲ ਪ੍ਰਸ਼ਾਸਨ ਨੂੰ ਭੇਜੋ, ਤੁਸੀਂ ਨਾ ਆਓ।
ਇਹ ਕਿਹੜਾ ਬੀਤੀ ਅੱਜ ਦੀਆਂ, ਸੱਠ ਸਾਲ ਹੋ ਗਏ ਇਹਨਾਂ ਨੂੰ ਖੁੱਲੀਆਂ ਨੂੰ।
ਪ੍ਰਸ਼ਾਸਨ ਨੂੰ ਭੇਜੋ ਸਾਡੇ ਕੋਲ।
ਇਹ ਫਿਰ ਇਹ ਫਿਰ ਖੁੱਲੀਆਂ ਰਹਿਣਗੀਆਂ ਜੀ?
ਆ ਖੁੱਲੀਆਂ ਹੀ ਆ ਤੁਹਾਡੇ ਸਾਹਮਣੇ, ਤੁਸੀਂ ਕਰਾ ਲਓ ਬੰਦ, ਤੁਸੀਂ ਕਰਾ ਲਓ ਬੰਦ ਨਾ, ਤੁਸੀਂ ਕਰਾ ਲਓ ਬੰਦ ਫਿਰ।
ਨਹੀਂ, ਖੁੱਲੀਆਂ ਰਹਿਣਗੀਆਂ ਇਹ ਇਹ ਫਿਰ ਖੁੱਲੀਆਂ ਰਹਿਣਗੀਆਂ। ਚਲ ਅਸੀਂ ਕੀ ਖੁੱਲੀਆਂ ਕਰਨੀਆਂ? ਅਸੀਂ ਅਸੀਂ ਥੋੜਾ ਬੰਦ ਕਰਾਉਣੀਆਂ ਜੀ, ਅਸੀਂ ਨਹੀਂ ਬੰਦ ਕਰਾਉਣੀਆਂ।
ਹੋਰ ਕੀ ਹੈ, ਹੋਰ ਕੀ ਹੈ ਫਿਰ?
ਸਭ ਪਾਸੇ ਹੀ ਆ,
ਇਹ ਤਾਂ
ਤੁਹਾਡੇ ਕਹਿਣ ਦਾ
ਖੱਬੇ
ਫਤਿਹਗੜ੍ਹ ਸਾਹਿਬ ਦੇ ਪ੍ਰਸ਼ਾਸਨ ਨੇ
ਤੁਹਾਡੇ
ਮਾਜਰੇ ਵੀ ਆ,
ਕਰਾਉਣੀਆਂ ਨੇ,
ਕਹਿਣ ਦਾ ਮਤਲਬ ਕੀ ਹੈ
ਅਸੀਂ ਵੀ ਆ, ਸਾਰੇ ਪਾਸੇ ਆ।
ਸੰਬੰਧਿਤ ਮਹਿਕਮੇ ਨੇ ਕਰਾਉਣੀਆਂ ਨੇ ਬੰਦ। ਇਹ ਹੁੰਦੀਆਂ ਨੇ, ਨਹੀਂ ਹੁੰਦੀਆਂ ਨੇ, ਇਹ ਪ੍ਰਸ਼ਾਸਨ ਨੇ ਬੰਦ ਕਰਨੀਆਂ ਨੇ, ਅਸੀਂ ਨਹੀਂ ਬੰਦ ਕਰਨੀਆਂ,
ਫਿਰ? ਅਸੀਂ ਅਸੀਂ ਵੀ ਤਾਂ ਹੀ ਕਹਿੰਦੇ ਪ੍ਰਸ਼ਾਸਨ ਕੋਲ ਜਾਓ,
ਹੋਰ ਨੇ ਗਲਤ ਪਾਇਆ ਉਹ ਨਹੀਂ ਵਿਕਦਾ।
ਪ੍ਰਸ਼ਾਸਨ ਨੇ ਬੰਦ ਕਰਨੀਆਂ ਨੇ।
ਅਸੀਂ ਵੀ ਤਾਂ ਹੀ ਕਹਿੰਦੇ ਪ੍ਰਸ਼ਾਸਨ ਕੋਲ।
ਇਹ ਇੱਕ ਹੋਰ ਹੈ ਜੀ।
ਤੁਸੀਂ ਕਹਿੰਦੇ ਲੋਕ ਬੰਦ ਕਰਾਉਣ,
ਸਾਰੇ ਪਾਸੇ ਆ ਜੀ,
ਹਾਂਜੀ,
ਲੋਕਾਂ ਦੇ ਬਣਾ ਦਿਓ।
ਉਧਰ ਪਰਲੇ ਪਾਸੇ ਵੀ ਆ ਦੋ ਦੁਕਾਨਾਂ।
ਸਾਰੇ ਸਾਰੇ ਹੋਣਗੀਆਂ, ਸਾਰੇ ਸਾਰੇ ਜਿੱਥੇ ਵੀ ਕੰਮ ਹੁੰਦਾ ਹੋਊਗਾ।
ਹਾਂ, ਕੋਈ ਗੱਲ ਨਹੀਂ ਜੀ ਜਨਾਬ, ਕਰਾ ਦਿਓ। ਤੁਸੀਂ ਕਹਿੰਦੇ ਢਿੱਡ ਪਰ ਲੱਤ ਮਾਰੋ, ਮੈਂ ਕਹਿੰਦਾ ਤੁਸੀਂ ਕਹਿੰਦੇ ਢਿੱਡ ਪਰ ਲੱਤ ਮਾਰੋ, ਰੱਬ ਤੁਹਾਡੇ ਪਰ ਵੀ ਮਾਰੇਗਾ।
ਨਹੀਂ, ਅਸੀਂ ਬੰਦ ਨਹੀਂ ਕਰਾਉਣੀਆਂ। ਜਿੱਥੇ ਵੀ ਕੋਈ ਗਲਤ ਕੰਮ ਹੋਊਗਾ ਮਾਰੇਗਾ, ਕੋਈ ਚੱਕਰ ਨਹੀਂ। ਗਲਤ ਕੰਮ ਨਹੀਂ ਹੋਣ ਦੇਣਾ, ਗਲਤ ਕੰਮ ਨਹੀਂ ਕਿਤੇ ਵੀ
ਹਾਂ, ਨਾ ਨਾ, ਕੋਈ ਗੱਲ ਨਹੀਂ, ਜਾਓ ਤੁਸੀਂ ਪ੍ਰਸ਼ਾਸਨ ਨੂੰ ਭੇਜੋ।
ਕੋਈ ਗੱਲ ਨਹੀਂ, ਜੇ ਗਲਤ ਕਰਾਂਗੇ ਤਾਂ ਢਿੱਡ ਤੇ
ਹੋਣ ਦੇਣਾ ਨਾ।
ਨਾ ਨਾ, ਕੋਈ ਗੱਲ ਨਹੀਂ ਜੀ, ਤੁਸੀਂ ਸਾਡੇ ਕੋਲ ਪ੍ਰਸ਼ਾਸਨ ਨੂੰ ਭੇਜ ਦਿਓ ਜੀ,
ਮਾਰੂਗਾ, ਸਾਰਿਆਂ ਦੀ ਮਾਰੂਗਾ ਜੇ ਗਲਤ ਕਰਾਂਗੇ। ਹਾਂ, ਆਹੋ, ਉਹ ਉਹ ਪ੍ਰਸ਼ਾਸਨ ਦੇਖੂਗਾ ਆਪਣਾ, ਇਹ 'ਚ ਕਿਹੜੀ
ਨਹੀਂ, ਕੋਈ ਗੱਲ ਨਹੀਂ, ਠੀਕ ਹੈ। ਪ੍ਰਸ਼ਾਸਨ ਕਾਰਵਾਈ ਕਰਦਾ ਨਹੀਂ ਕਰਦਾ,
ਕੋਈ ਗੱਲ ਨਹੀਂ।
ਗੱਲ ਆ।
ਇਹ
ਅਸੀਂ ਤਾਂ ਪ੍ਰਸ਼ਾਸਨ ਨੂੰ ਇਹ ਗੱਲਾਂ ਬਾਤਾਂ ਦਿਖਾਉਣੀਆਂ, ਭਾਈ ਆਹ ਗੱਲਬਾਤ ਆ, ਕੋਈ ਗਲਤ ਤਾਂ ਨਹੀਂ ਕਰ ਰਹੇ।
ਨਾ ਨਾ, ਕੋਈ ਨਹੀਂ ਜੀ, ਤੁਸੀਂ ਬਣਾਓ ਵੀਡੀਓ,
ਇਹ ਬਹੁਤ
ਹਾਂ, ਕੋਈ ਗਲਤ ਤਾਂ ਨਹੀਂ ਕਰ ਰਹੇ ਅਸੀਂ। ਨੇੜੇ ਗੁਰਦੁਆਰਾ ਸਾਹਿਬ ਆ। ਹਾਂ, ਉਹ ਆਂਡਿਆਂ ਦੀ ਰੇਹੜੀਆਂ ਲਵਾਈਆਂ ਹੋਈਆਂ ਨੇ।
ਉਧਰ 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 ਬੰਦ ਕਰਾਤੀ ਉਹ ਜਿਹੜੀ ਮੁ- ਮੁਹੰਮਦ ਅਲੀ, ਉਹਨੇ ਮਾਫੀ ਮੰਗੀ ਉਹ ਜਗ੍ਹਾ ਸੀ ਕਿਸੇ।
ਆਹ ਦੇਖੋ ਲੈ ਇੱਥੇ। ਹੁਣ ਇਹਨੂੰ ਟਕਿਆ ਹੋਇਆ ਮੱਖੀ ਮੱਛਰ ਇਹਦੇ ਵਿੱਚ ਆਹ ਤਾਂ ਹੋਣਾ ਹੀ ਨਹੀਂ ਚਾਹੀਦਾ, ਕਿੰਨਾ ਗੰਦਗੀ ਆ ਇਹ।
ਬੰਦ ਕਰਾਉਣਾ ਚਾਹੀਦਾ।
ਆ ਬਾਬਾ ਜੀ, ਤੁਸੀਂ ਇਹ ਤੇ ਕੀ ਕਹਿਣਾ ਚਾਹੁੰਦੇ ਹੋ? ਜਿਵੇਂ ਉੱਧਰ
ਅਸੀਂ ਤਾਂ ਕਹਿੰਦੇ ਆ ਵੀ ਬੰਦ ਹੋਵੇ ਬਸ।
ਨਾਲ ਗੁਰਦੁਆਰਾ ਸਾਹਿਬ ਆ ਜੀ,
ਹਾਂ, ਬੰਦ ਹੋਣੀ ਚਾਹੀਦੀ ਹੈ, ਬਿਲਕੁਲ ਨਹੀਂ ਚੱਲਣੀ ਚਾਹੀਦੀ।
ਜਿਹੜਾ ਇੱਥੇ ਸਪੋਰਟ ਚ ਆਉਂਦੇ ਨੇ ਲੋਕ ਵੀ ਇਹ ਆਏ, ਅਸੀਂ ਤਾਂ ਇਹ ਕਹਿੰਦੇ ਇਹਨੂੰ ਬੰਦ ਕਰੋ ਐ ਸ਼ੀਸ਼ਾ ਲਾ ਕੇ।
ਹਾਂ ਹਾਂ, ਨਹੀਂ ਨਹੀਂ, ਇਹ ਇਹ ਮਤਲਬ
ਕੰਮ ਨਹੀਂ ਕਹਿੰਦੇ ਅਸੀਂ ਬੰਦ ਕਰੋ। ਉਹ ਜਾਣ ਬੁੱਝ ਗਰੀਬ ਨੂੰ ਖਾਣ ਨਹੀਂ ਦੇਣਾ, ਅਸੀਂ ਕਿਹੜਾ ਗਰੀਬ ਨੂੰ ਮੂੰਹ ਚੋਂ ਖੋਹਨੇ ਆ।
ਇਹ ਤਾਂ ਬੰਦ ਹੋਣੇ ਚਾਹੀਦੇ ਨੇ ਬਿਲਕੁਲ।
ਹੂੰ ਨਾਲੇ
ਹਾਂਜੀ,
ਇਹ ਵੀ ਯਾਰ ਕੀ, ਇਹ ਤਾਂ ਦੇਖੋ ਫਤਿਹਗੜ੍ਹ ਸਾਹਿਬ ਆ, ਧਰਤੀ ਫਤਿਹਗੜ੍ਹ ਦੀ ਸ਼ਹੀਦਾਂ ਦੀ ਧਰਤੀ ਆ,
ਬਾਜ਼ਾਰ ਆ ਯਾਰ ਇਹ ਤਾਂ।
ਬਿਲਕੁਲ ਵਧੀਆ ਗੱਲ ਹੈ,
ਇਹ ਬੰਦ ਹੋਣਾ ਚਾਹੀਦਾ।
ਹੂੰ ਕੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬੰਦ ਹੋਣਾ ਚਾਹੀਦਾ।
ਉਹੀ ਕਹਿਣਾ ਵੀ ਇਹ ਦੁਕਾਨਾਂ ਜਿਹੜੀਆਂ ਇਹਨਾਂ ਨੂੰ ਜਗ੍ਹਾ ਦੇ ਕੇ ਬਾਹਰ ਕੱਢੇ ਜਾਣ, ਇਹ ਤੋਂ ਗੁਰੂ ਘਰ ਤੋਂ ਦੂਰ ਹੋਏ।
ਹਾਂ, ਪਬਲਿਕ ਪਲੇਸ ਆ ਜਾਣੀ, ਇੱਥੋਂ ਦੀ ਨਿਕਲਦੇ ਆ। ਹੁਣ ਬੀਬੀਆਂ ਦੇਖੀਆਂ ਸੀ, ਉਹ ਮੂੰਹ ਢੱਕ ਕੇ ਨਿਕਲਦੀਆਂ ਨੇ, ਹਨਾ?
ਆਹੋ, ਉਹੀ ਚੀਜ਼ ਹੈ ਨਾ,
ਨੇੜੇ ਗੁਰਦੁਆਰਾ ਸਾਹਿਬ ਆ।
ਇਹਦਾ ਗੁਰੂ ਘਰ ਆ ਨਾ।
ਇਹ ਕੁਝ ਮੁੰਡੇ ਨੌਜਵਾਨ ਕਹਿੰਦੇ ਸਾਡਾ ਰੁਜ਼ਗਾਰ ਹੈ, ਅਸੀਂ ਰੁਜ਼ਗਾਰ ਨੂੰ ਰੁਜ਼ਗਾਰ ਢੰਗ ਨਾਲ ਕਰਿਆ ਜਾਵੇ, ਇਹ ਰੁਜ਼ਗਾਰ ਥੋੜਾ ਵੀ।
ਉਹ ਫਤਿਹਗੜ੍ਹ ਦੀ ਧਰਤੀ ਆ, ਇੱਥੇ ਤਾਂ ਖੁੱਲਣਾ ਹੀ ਨਹੀਂ ਚਾਹੀਦਾ,
ਆਏ ਹਾਏ, ਇਹ ਲੱਖ ਰੁਪਏ ਦੀ ਤੁਸੀਂ ਗੱਲ ਕਰੀ ਹੈ। ਇਹ ਬਾਬਾ ਜੋਰਾਵਰ
ਤੁਸੀਂ ਕੀ ਕਹਿੰਦੇ ਹੋ ਇਹਦੇ ਤੇ ਜਿਵੇਂ?
ਉਹੀ ਕਹਿੰਦੇ ਵੀ ਇੱਥੇ ਸ਼ਹੀਦਾਂ ਦੀ ਜਗ੍ਹਾ ਨਾ,
ਸਿੰਘ, ਬਾਬਾ ਫਤਿਹ ਸਿੰਘ ਦੀ ਧਰਤੀ ਹੈ, ਇਹ
ਹੂੰ
ਸ਼ਹੀਦਾਂ ਦੀ ਜਗ੍ਹਾ ਜਿੱਦਾਂ ਮੀਟ ਮੱਛੀ ਹੋਣੀ ਨਹੀਂ ਚਾਹੀਦੀ,
ਖੁੱਲਣਾ ਨਹੀਂ ਚਾਹੀਦਾ। ਇਹ ਮੀਟ ਦੀਆਂ ਦੁਕਾਨਾਂ, ਸ਼ਰਾਬ ਦੇ ਠੇਕੇ ਬੰਦ ਹੋਣੇ ਚਾਹੀਦੇ।
ਇਹਨਾਂ ਦੀ ਮਾਰਕੀਟ ਜਿਵੇਂ ਮੰਡੀ ਗੋਬਿੰਦਗੜ੍ਹ ਇਸ ਤਰ੍ਹਾਂ ਹੋਣੀ ਚਾਹੀਦੀ।
ਬਾਹਰ ਹੋਣੀ ਚਾਹੀਦੀ। ਰੋਜ਼ ਤਾਂ ਕੱਢੋ।
ਬੋਲਿਆ ਕਰੋ ਯਾਰ ਜਿਹੜਾ ਸੱਚ ਆ। ਅਸੀਂ ਕਿਸੇ ਦਾ ਕੰਮ ਨਹੀਂ ਬੰਦ ਕਰਾਉਣਾ ਚਾਹੁੰਦੇ,
ਨਹੀਂ ਚਾਹੀਦੀਆਂ ਨੇ।
ਬੰਦ ਨਹੀਂ ਕਰਾਉਣਾ ਚਾਹੁੰਦੇ ਅਸੀਂ ਤਾਂ।
ਨਹੀਂ ਨਹੀਂ, ਇਹ ਧਾਰਮਿਕ ਜਗ੍ਹਾ ਹੈ, ਹਾਂ, ਬੰਦ ਹੋਣੀ ਚਾਹੀਦੀ ਹੈ, ਧਾਰਮਿਕ ਜਗ੍ਹਾ।
ਹਾਂ, ਅੱਛਾ, ਪਬਲਿਕ ਦੀ ਜਾਣੀ ਡਿਮਾਂਡ ਆ ਵੀ ਬੰਦ ਹੋਣੇ ਚਾਹੀਦੇ ਹੈ। ਕੋਈ ਇੰਟਰਸਟ ਵੀ ਗਲਤ ਆ ਇਹ ਜਾਂ ਸਹੀ ਆ?
ਠੀਕ ਆ ਤੁਹਾਡੀ ਗੱਲ, ਠੀਕ ਆ, ਠੀਕ ਆ ਤੁਹਾਡੀ ਗੱਲ, ਠੀਕ ਆ।
ਹੈ ਇਹ ਜਿਹੜੇ ਖੁੱਲੇ ਚ ਮੱਖੀ ਮੱਛਰ ਤੁਹਾਨੂੰ ਵੀ ਤੰਗ ਕਰਦੀ ਹੋਊਗੀ, ਇੱਥੇ ਨੇੜੇ ਦੁਕਾਨਦਾਰੀ ਆ, ਨੇੜੇ ਗੁਰਦੁਆਰਾ ਸਾਹਿਬ ਆ ਤੇ ਨੇੜੇ ਜਿਹੜੇ ਪਬਲਿਕ ਪਲੇਸ ਆ, ਦੇਖੋ ਕਿਵੇਂ ਲੋਕ ਨਿਕਲਦੇ ਨੇ ਇੱਥੋਂ ਦੀ, ਵੀ ਇਹ ਕੀ ਹੋਣਾ ਚਾਹੀਦਾ ਇੱਥੇ?
ਇਹਨਾਂ ਦੀ ਜਿਹੜੀ ਆਪਣਾ ਉਹ ਹੋਣਾ ਚਾਹੀਦਾ ਵੀ ਬੰਦ ਹੋਣ, ਵਧੀਆ ਸ਼ੀਸ਼ੇ ਰੱਖ ਕੇ ਦੁਕਾਨਾਂ ਬਣਾਉਣੀ ਬਣਾਉਣੀ ਹੈ।
ਹੂੰ
ਜੇ ਬਣਾਉਣੀ ਹੈ ਵਧੀਆ ਰੱਖ ਕੇ ਆਪਣਾ ਵੀ ਢੱਕ ਕੇ ਰੱਖਣ।
ਤੁਹਾਡੀ ਦੁਕਾਨ ਆ ਨਾਲ। ਠੀਕ ਆਇਆ ਤੂੰ ਵੀ ਨੌਜਵਾਨਾਂ, ਤੂੰ ਕੀ ਕਹਿਣਾ ਚਾਹੁੰਦਾ ਹੈ?
ਆਪਾਂ ਨੰਬਰ ਲੈਣਾ ਤੁਹਾਡਾ ਜੀ।
ਨੰਬਰ ਵੀ ਦੇ ਦੇਣਾ। ਤੂੰ ਇਹ ਤੇ ਕੀ ਕਹਿਣਾ ਚਾਹੁੰਦਾ, ਹਾਂ ਜਾਂ ਨਾ?
ਹੈਗਾ ਤਾਂ ਗਲਤ ਹੈ ਜੀ, ਢੱਕ ਕੇ ਰੱਖਣਾ ਚਾਹੀਦਾ, ਬਿਮਾਰੀ ਦਾ ਘਰ ਹੈ।
ਹੈਨਾ? ਹਾਂ, ਠੀਕ ਆ।
ਹਾਂਜੀ।